ਮੈਂ ਲੇਡੀਜ਼ ਦਾ ਕੁਝ ਸਮਾਨ ਲੈ ਕੇ ਆਈ ਸੀ ਕਿ ਜਿਹਦੀ ਜ਼ਰੂਰਤ ਹੈਗੀ ਇੱਥੇ ਲੇਡੀਜ਼ ਨੂੰ। ਪਲੱਸ ਮੈਂ ਨਾਲ ਇਹ ਵੀ ਦੇਖ ਕੇ ਗਈ ਸੀਗੀ ਕਿ ਦੋ ਚਾਰ ਚੀਜ਼ਾਂ ਹੋਰ, ਜਿੱਦਾਂ ਕਿ ਦਸ ਦਸ ਦਿਨ ਤੋਂ ਲੋਕਾਂ ਦੇ ਜਿਹੜੇ ਕੱਪੜੇ ਹੜ੍ਹਾਂ 'ਚ ਵਹਿ ਚੁੱਕੇ ਆ ਨਾਲ ਹੀ, ਉਹਨਾਂ ਨੂੰ ਕੱਪੜਿਆਂ ਦੀ ਬਹੁਤ ਜ਼ਿਆਦਾ ਲੋੜ ਸੀਗੀ। ਕੁਝ ਕੱਪੜੇ ਲੈ ਕੇ ਆਈ ਹਾਂ, ਕੁਝ ਕੱਪੜੇ ਧੋਣ ਵਾਲੇ ਸਾਬਣ ਹੋ ਗਏ ਜਿਨ੍ਹਾਂ ਦੀ ਉਹਨਾਂ ਨੂੰ ਲੋੜ ਹੈਗੀ ਆ, ਤੇ ਹੋਰ ਛੋਟੀਆਂ-ਛੋਟੀਆਂ ਦੋ ਚਾਰ ਚੀਜ਼ਾਂ ਹੋਰ ਨੇ ਲੇਡੀਜ਼ ਦੀਆਂ ਜਿਹੜੀਆਂ ਮੈਂ ਨਾਲ ਲੈ ਕੇ ਆਈ ਹੋਈ ਹਾਂ, ਜਿਹਦੀ ਜ਼ਰੂਰਤ ਹੈ ਇਸ ਟਾਈਮ ਤੇ ਬਹੁਤ ਜ਼ਿਆਦਾ।
ਠੀਕ ਹੈ ਜੀ।
ਜੀ,
ਕਦੇ ਪਹਿਲਾਂ ਵੀ ਇਸ ਤਰ੍ਹਾਂ ਦੇ ਹਾਲਾਤ ਵੇਖੇ ਆ ਤੁਸੀਂ, ਸਾਹਮਣਾ ਕੀਤਾ ਜਾਂ ਤੁਹਾਡੇ ਧਿਆਨ 'ਚ ਕਿ ਪਹਿਲੀ ਵਾਰ ਤੁਸੀਂ ਇਹਨਾਂ ਹਾਲਾਤਾਂ ਦੇ ਵਿੱਚ ਆਏ?
ਮੈਂ ਤੇਈ ਦੇ ਵਿੱਚ ਵੀ ਥੋੜਾ ਜਿਹਾ ਪਿੱਛੇ ਜੇ ਹੋਇਆ ਸੀ, ਉਦੋਂ ਵੀ ਮੈਂ ਸੀਗੀ ਨਾਲ ਹੀ, ਤੇ ਬਾਕੀ ਲੋਕਡਾਊਨ ਵਗੈਰਾ ਦਾ ਆਪਾਂ ਸਭ ਨੇ ਦੇਖਿਆ ਹੋਇਆ। ਉਹ ਚੀਜ਼ਾਂ ਤਾਂ ਚਲੋ ਹੈਗੀਆਂ ਸੀਗਾ, ਉਦੋਂ ਵੀ ਬਹੁਤ ਸੇਵਾ ਜਿੰਨੀ ਹੋ ਸਕਦੀ ਸੀ ਉਦੋਂ ਵੀ ਕੀਤੀ ਹੈ, ਤੇ ਹੁਣ ਵੀ ਪਹੁੰਚੇ ਹਾਂ ਇੱਥੇ ਜੀ ਸੇਵਾ ਕਰਨ ਲਈ।
ਹਾਂਜੀ, ਠੀਕ ਹੈ ਜੀ। ਠੀਕ। ਵੈਸੇ ਸਟੱਡੀ ਕਰ ਰਹੇ ਹੋ, ਕੀ ਕਰ ਰਹੇ ਹੋ?
ਸਟੱਡੀ ਮੇਰੀ ਕੰਪਲੀਟ ਹੋ ਗਈ ਹੈ ਜੀ।
ਕੰਪਲੀਟ ਹੋ ਗਈ ਤੇ ਨਿਰੰਤਰ ਸੇਵਾ ਰਹੂਗੀ ਜੀ ਹੁਣ ਇਸ ਤਰ੍ਹਾਂ ਚੱਲਦੇ ਰਹੋਗੇ?
ਹਾਂਜੀ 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 ਜਿੰਨੀ ਦੇਰ ਤੱਕ, ਜਿੰਨੇ ਜਿੰਨੇ ਵੀ ਟਾਈਮ ਤੱਕ ਲੋੜ ਪਊਗੀ, ਇੱਥੇ ਆਪਾਂ ਸੇਵਾ ਕਰਾਂਗੇ, ਡਟ ਕੇ ਸੇਵਾ ਕਰਾਂਗੇ।
ਔਰ ਸਾਡੀ ਇਹ ਵੀ ਬੇਨਤੀ ਹੈ ਕਿ ਇਹ ਸਾਡੇ ਸਾਰੇ ਭਾਈ ਨੇ ਔਰ ਸਾਡੇ ਦਿਲੋਂ ਇਹੀ ਗੱਲ ਨਿਕਲਦੀ ਹੈ ਕਿ ਸਾਡੇ ਰੱਬ ਨੇ ਕਹਾ ਕਿ ਹਰ ਬੰਦਾ ਫਿਤਰਤ ਇਸਲਾਮ ਤੇ ਪੈਦਾ ਹੁੰਦਾ ਹੈ ਔਰ ਰੱਬ ਹਰ ਬੰਦੇ ਨੂੰ ਇੱਕੋ ਮਾਂ-ਬਾਪ ਤੋਂ ਪੈਦਾ ਕੀਤਾ ਹੈ।
ਹੂੰ ਹੂੰ
ਇਸ ਲਈ ਸਾਡੇ ਸਾਰੇ ਭਾਈ ਭਾਈ ਨੇ, ਆਪਾਂ ਇਹਨਾਂ ਦੇ ਨਾਲ ਮੋਢੇ ਤੇ ਮੋਢਾ ਲਾ ਕੇ ਖੜੇ ਹੋਵਾਂਗੇ ਔਰ ਜਦ ਤੱਕ ਇਹ ਬਹਾਲ ਨਹੀਂ ਹੁੰਦੇ, ਇਹਨਾਂ ਦੀ ਫਸਲਾਂ ਬਹਾਲ ਨਹੀਂ ਹੁੰਦੀ, ਆਪਾਂ ਇਹਨਾਂ ਦੇ ਨਾਲ ਪੂਰਾ ਸਾਥ ਦੇਵਾਂਗੇ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok, ਫੇਸਬੁੱਕ Sadi Dharti Sade Lok ਤੇ ਲਾਈਵ ਅਸੀਂ ਜੁੜੇ ਹੋਏ ਹਾਂ। ਜੋ ਹੜ੍ਹ ਪ੍ਰਭਾਵਿਤ ਇਲਾਕੇ ਆ ਸਾਡੇ, ਉਹਨਾਂ ਦੀ ਲਗਾਤਾਰ ਅਸੀਂ ਕਵਰੇਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਇਸ ਸਮੇਂ ਅਸੀਂ ਮੱਲਾਂਵਾਲ ਦੇ ਨੇੜੇ ਰੁਕਣੇ ਵਾਲਾ ਭੂਰਿਆਂ ਦਾ ਘਾਟ ਹੈ, ਉੱਥੋਂ ਉੱਥੋਂ ਅਸੀਂ ਲਾਈਵ ਹੋਏ ਹਾਂ। ਜੋ ਹਾਲਾਤ ਨੇ, ਜੋ ਵੱਡੇ ਪੱਧਰ ਤੇ ਰਾਹਤ ਸਮੱਗਰੀ ਪਹੁੰਚ ਰਹੀ ਹੈ ਔਰ ਜਿਹੜੀਆਂ ਜਿਹੜੀਆਂ ਸਾਡੀਆਂ ਸਮਾਜਿਕ ਐਨਜੀਓ ਸੰਸਥਾਵਾਂ ਵੱਡੇ ਪੱਧਰ ਤੇ ਸੇਵਾਵਾਂ ਕਰ ਰਹੀਆਂ, ਉਹਨਾਂ ਨਾਲ ਅਸੀਂ ਤੁਹਾਨੂੰ ਰੂਬਰੂ ਵੀ ਕਰਾਵਾਂਗੇ, ਗੱਲਬਾਤ ਵੀ ਸਾਰੀ ਕਰਾਵਾਂਗੇ। ਤੇ ਸਮੇਂ ਦੇ ਜੋ ਹਾਲਾਤ ਨੇ, ਮੌਕੇ ਦੇ ਜੋ ਹਾਲਾਤ ਨੇ, ਪੰਜ ਸਤੰਬਰ ਦੋ ਹਜ਼ਾਰ ਪੱਚੀ ਕਰੀਬ ਸਵੇਰ ਦੇ ਸਾਢੇ ਅੱਠ ਨੌ ਵੱਜ ਗਏ ਆ, ਤਾਂ ਉਹ ਸਾਰੀ ਗੱਲਬਾਤ ਰੱਖਾਂਗੇ ਆਪਾਂ। ਸਾਰੀ ਟੀਮ ਵੀ ਆਪਣੇ ਕੋਲ ਖੜੀ ਹੈ, ਮਲੇਰਕੋਟਲੇ ਤੋਂ ਸਾਡੇ ਨਾਲ ਬਾਈ ਜੀ ਹੁਣੀ ਆਏ ਆ, ਯੂਨਾਈਟਿਡ ਸਿੱਖ ਤੋਂ ਵੀ ਹੈਗੇ ਆ, ਇੱਥੇ ਲੋਕਲ ਬਾਈ ਜੀ ਹੁਣੇ ਆ, ਸਾਰਿਆਂ ਨਾਲ ਗੱਲਬਾਤ ਕਰਾਂਗੇ। ਕਰੀਬ ਆਪਾਂ ਫਤਿਹ ਬੁਲਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਪਾਂ ਇੱਥੇ ਲਗਾਤਾਰ ਤੁਸੀਂ ਯੂਨਾਈਟਿਡ ਸਿੱਖ ਵੱਲੋਂ ਜਗਮੀਤ ਜਗਮੀਤ ਸਿੰਘ, ਲਗਾਤਾਰ ਤੁਸੀਂ ਸੇਵਾਵਾਂ ਆਪਣੇ ਇਲਾਕੇ 'ਚ ਕਰਦੇ ਹੋ। ਅੱਜ ਇੱਥੇ ਰੁਕਣੇ ਵਾਲੇ ਆਪਾਂ ਮੇਰੇ ਖਿਆਲ 'ਚ ਕਾਫੀ ਦਿਨ ਤੁਹਾਨੂੰ ਹੋ ਗਏ ਆ, ਕੀ ਕਹਿਣਾ ਚਾਹੋਗੇ?
ਵੀਰ ਜੀ, ਅਸੀਂ ਛੇ ਤਰੀਕ ਤੋਂ ਪਿੰਡ ਧੀਰਾ ਘਾਰਾ ਨਿਹਾਲਾ ਲਵੇਰਾ, ਉੱਥੇ ਅਸੀਂ ਸੇਵਾ ਕਰਨੀ ਸ਼ੁਰੂ ਕੀਤੀ। ਜਦੋਂ ਹੜ੍ਹ ਆਇਆ, ਉੱਥੇ ਅਸੀਂ ਜਿਹੜੇ ਆਪਣੇ ਹੜ੍ਹ ਪੀੜਤ ਲੋਕ ਨੇ ਉਹਨਾਂ ਨੂੰ ਬਾਹਰ ਕੱਢਿਆ, ਰਾਸ਼ਨ ਦੀ ਸੇਵਾ ਕੀਤੀ। ਹੁਣ ਸਾਡੀ ਉੱਥੇ ਇੱਕ ਬੋਟ ਚੱਲ ਰਹੀ, ਇੱਕ ਬੋਟ ਅਸੀਂ ਇੱਥੇ ਲੈ ਕੇ ਆ ਗਏ ਹਾਂ। ਤੇ ਜਦੋਂ ਬੰਡਾਲੇ ਵਾਲਾ ਬੰਨ੍ਹ ਟੁੱਟਿਆ ਤੇ ਲੋਕਾਂ ਦੀ ਸਾਨੂੰ ਇੱਥੋਂ ਲੋਕਾਂ ਨੇ ਬੇਨਤੀ ਕੀਤੀ ਵੀ ਸਾਨੂੰ ਰੈਸਕਿਊ ਕਰੋ। ਜਿਹੜੇ ਲੋਕ ਰੈਸਕਿਊ ਕਰਨ ਵਾਲੇ ਸੀ ਰੈਸਕਿਊ ਕਰ ਦਿੱਤੇ, ਤੇ ਉਸ ਤੋਂ ਬਾਅਦ ਜਿਹੜੇ ਪਰਿਵਾਰ ਵਿੱਚ ਬੈਠੇ ਉਹਨਾਂ ਨੂੰ ਅਸੀਂ ਰਾਸ਼ਨ, ਫੀਡ, ਪਾਣੀ ਦੀ ਸੇਵਾ ਜਿਹੜੀ ਉਹ ਮੈਡੀਕਲ ਦੀ ਸੇਵਾ ਉਹ ਚੱਲ ਰਹੀ ਹੈ। ਤੇ ਵੱਖ-ਵੱਖ ਸੈਲੀਬ੍ਰਿਟੀਜ਼ ਜਿਹੜੇ ਸਾਡੇ ਯੂਨਾਈਟਿਡ ਸਿੱਖ ਨੂੰ ਸਪੋਰਟ ਕਰਦੇ ਆ, ਕਰ ਰਹੀਆਂ ਨੇ। ਜਿੱਦਾਂ ਕਿ ਅੱਜ ਭੈਣ ਐਸ਼ਲੀਨ ਜੀ ਸਾਨੂੰ ਸਪੋਰਟ ਕਰਨ ਵਾਸਤੇ ਆਏ ਨੇ ਤੇ ਅਸੀਂ ਇਹਨਾਂ ਦਾ ਤੁਹਾਡੇ ਮਾਧਿਅਮ ਰਾਹੀਂ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ। ਅਹ ਹਾਲਾਤ ਕੋਈ ਬਦਲਿਆ ਕਿ ਹਾਲਾਤ ਹੋਈ ਹੈ?
ਹਾਲਾਤ ਤਾਂ ਅੱਗੇ ਨਾਲੋਂ ਬੁਰੇ ਹੀ ਹੋਏ ਜਾ ਰਹੇ ਨੇ।
ਬੁਰੇ ਹੋਏ। ਠੀਕ ਹੈ।
ਬੱਚੇ ਅੰਦਰ ਬਿਮਾਰ ਨੇ, ਪਸ਼ੂ ਬਹੁਤ ਜ਼ਿਆਦਾ ਬਿਮਾਰ ਨੇ। ਸਾਡੀ ਡਾਕਟਰਾਂ ਦੀ ਟੀਮ ਜਿਹੜੀ ਲਗਾਤਾਰ ਸੇਵਾ ਕਰ ਰਹੀ ਹੈ। ਅੱਜ ਫਿਰੋਜ਼ਪੁਰ ਤੋਂ ਇੱਕ ਟੀਮ ਆ ਰਹੀ ਹੈ, ਉਹ ਪਸ਼ੂਆਂ ਨੂੰ ਮੈਡੀਸਨ ਦੇਵੇਗੀ।
ਠੀਕ। ਹੂੰ।
ਚੱਲੀ ਜਾ ਰਹੀ ਹੈ। ਬੱਚਿਆਂ ਨੂੰ ਅਲਰਜੀ ਬਹੁਤ ਜ਼ਿਆਦੀ ਹੈ, ਹੈਜ਼ਾ ਦੀ ਬਿਮਾਰੀ ਹੈ, ਮੱਛਰ ਬਹੁਤ ਜ਼ਿਆਦਾ ਅੰਦਰ ਹੈ।
ਹਾਂਜੀ।
ਉਹਦੇ ਵਾਸਤੇ ਅਸੀਂ ਫੌਗ ਦੀ ਸਪਰੇਅ ਦਾ ਇੰਤਜ਼ਾਮ ਕੀਤਾ। ਕੱਲ੍ਹ ਤੋਂ ਅਸੀਂ ਫੌਗਰ ਜਿਹੜਾ ਉਹ ਉਹ ਇੱਥੇ ਚਲਾਉਣਾ ਸ਼ੁਰੂ ਕਰਾਂਗੇ।
ਠੀਕ ਹੈ ਜੀ। ਅੰਦਰ ਪਸ਼ੂ ਵਗੈਰਾ ਵੀ ਹੈਗੇ ਕਿ ਨਹੀਂ ਪਸ਼ੂ?
ਬਿਲਕੁਲ ਜੀ, ਸਾਰੇ ਪਸ਼ੂ ਅੰਦਰ ਹੀ ਨੇ।
ਹਾਂਜੀ।
ਪਸ਼ੂਆਂ ਦਾ ਸਵੇਰੇ ਦੁੱਧ ਕੱਢਣਾ, ਸ਼ਾਮ ਨੂੰ ਦੁੱਧ ਕੱਢਣਾ ਬੋਟ ਤੇ, ਉਹਨਾਂ ਦੀ ਫੀਡ ਦੇਣੀ, ਉਹਨਾਂ ਨੂੰ ਤੂੜੀ ਭੇਜਣੀ, ਇਹ ਸੇਵਾ ਪਲੱਸ ਰਾਸ਼ਨ ਦੇਣਾ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਤੇ ਅੱਜ ਭੈਣ ਜੀ ਕੱਪੜਿਆਂ ਦੀ ਸੇਵਾ ਲੈ ਕੇ ਆਏ ਨੇ।
ਠੀਕ ਹੈ।
ਇੱਥੇ ਕੁਝ ਪਰਿਵਾਰ ਨੇ ਬਨਾਲੇ, ਉਹਨਾਂ ਦੇ ਘਰ ਡਿੱਗ ਪਏ ਸੀ, ਉਹਨਾਂ ਦੇ ਉਹੀ ਕੱਪੜੇ ਪਾਏ ਹੋਏ ਉੱਤੇ ਉੱਤੇ ਦੇ।
ਠੀਕ ਹੈ। ਠੀਕ।
ਤੇ ਭੈਣ ਜੀ ਨੇ ਸਾਡੇ ਤੋਂ ਚਾਰ ਦਿਨ ਪਹਿਲਾਂ ਆਏ ਸੀ, ਜੋ ਸੇਵਾ ਇਹਨਾਂ ਨੂੰ ਕਹੀ ਉਹ ਸੇਵਾ ਕਰਕੇ ਚੱਲੇ ਨੇ।
ਠੀਕ ਹੈ ਜੀ। ਠੀਕ ਹੈ। ਤਾਂ ਧੰਨਵਾਦ ਹੈ ਜਗਮੀਤ ਸਿੰਘ ਜੀ। ਅਹ ਭਾਈ ਸਾਹਿਬ ਜੀ, ਇਹ ਦੱਸ ਦਿਓ ਤੁਸੀਂ ਕਿੱਥੋਂ ਆਏ ਹੋ, ਕਿਹੜੀ ਸੇਵਾ ਲੈ ਕੇ ਆਏ ਹੋ ਔਰ ਆਪਣਾ ਨਾਮ ਦੱਸ ਦਿਓ।
ਜੀ, ਮੇਰਾ ਨਾਮ ਮੁਫਤੀ ਅਬਦੁਲ ਮਲਿਕ, ਡਿਸਟ੍ਰਿਕਟ ਮਾਲੇਰਕੋਟਲਾ, ਪੰਜਾਬ ਤੋਂ ਮੈਂ ਆਨਾ ਹੁਆ ਮੇਰਾ, ਜਿਹਨੂੰ ਹਾਦਾ ਨਾਰਾ ਧਰਤੀ ਕੀਤਾ ਜਾਂਦਾ ਹੈ।
ਹੂੰ। ਹਾਂਜੀ।
ਆਪਾਂ ਉੱਥੋਂ ਆਏ ਹਾਂ, ਸਾਡੀ ਸਾਰੀ ਟੀਮ ਆਈ ਹੈ ਔਰ ਤਕਰੀਬਨ ਪੰਜ ਛੇ ਦਿਨਾਂ ਦਾ ਉਰੇ ਹੀ ਲੱਗੇ ਹੋਏ ਕੰਮ ਕਰ ਰਹੇ ਹਾਂ ਆਪਾਂ।
ਮੈਂ ਨਾ ਪੁੱਛੋ ਬੱਤੀ ਜੋ ਵੇਚਦੀ ਆਏ ਆ।
ਹਾਂਜੀ।
ਪਹਿਲਾਂ ਇੱਧਰ ਅੱਗੇ ਜਾ ਕੇ ਇੱਕ ਬਸਤੀ ਹੈ, ਬਸਤੀ ਲਾਮ ਰਾਮ ਲਾਲ, ਉੱਥੇ ਵੀ ਆਪਾਂ ਕੰਮ ਕਰਕੇ ਆਏ ਹਾਂ।
ਹਾਂਜੀ। ਹਾਂ, ਬਸਤੀ ਰਾਮ ਲਾਲ।
ਉਰੇ ਵੀ ਆਪਾਂ ਪਰਸੋਂ ਵੀ ਉਰੇ ਕੰਮ ਕਰ ਰਹੇ ਸੀਗੇ। ਕੱਲ ਵੀ ਆਪਾਂ ਕਿਸ਼ਤੀ ਦੇ ਬੋਟ ਦੇ ਜ਼ਰੀਏ ਜਾ ਕੇ ਨਾ ਅਲੱਗ-ਅਲੱਗ ਥਾਵਾਂ ਤੇ ਜਾ ਕੇ, ਪਿੰਡਾਂ ਦੇ ਵਿੱਚ ਘਰ ਘਰ ਜਾ ਕੇ ਆਪਾਂ ਨੇ ਰਾਸ਼ਨ ਤਕਸੀਮ ਕੀਤਾ ਹੈ। ਜਿਹਦੀ ਲੋੜ ਜਿਨ੍ਹਾਂ ਲੋਕਾਂ ਨੂੰ ਸੀਗੀ, ਉਹ ਲੋੜ ਉਹ ਲੋੜਵਾਨ ਚਾਹਨਵਾਨ ਬੰਦਿਆਂ ਨੂੰ ਉਹ ਚੀਜ਼ ਦੇ ਕਰਕੇ ਆਪਾਂ ਨੇ ਉਹਨਾਂ ਨੂੰ ਦੱਸਿਆ ਕਿ ਜਿਹਦੀ ਵੀ ਚੋ- ਚੀਜ਼ ਦੀ ਤੁਹਾਨੂੰ ਲੋੜ ਹੋਊਗੀ, ਆਪਾਂ ਉਹ ਪੂਰੀ ਕਰਾਂਗੇ।
ਠੀਕ। ਠੀਕ। ਠੀਕ।
ਉਹਨਾਂ ਨੇ ਸਾਨੂੰ ਦੱਸਿਆ ਕਿ ਸਾਨੂੰ ਗਾਇਆਂ ਵਾਸਤੇ, ਸਾਡੀ ਮੱਝਾਂ ਵਾਸਤੇ ਸਾਨੂੰ ਉਹਦੇ ਦਾਣੇ ਦੀ, ਫੀਡ ਦੀ ਲੋੜ ਹੈ। ਤਾਂ ਅੱਜ ਸਾਡੇ ਇੱਕ ਗੱਡੀ ਫੀਡ ਦੀ ਲੋਡ ਹੋ ਕੇ ਆ ਰਹੀ ਹੈ।
ਹੂੰ।
ਇਵੇਂ ਹੀ ਸਾਡੇ ਕੋਲੇ ਅਹ, ਉਹਦੇ ਵਾਸਤੇ ਚੋਕਰ, ਜਿਹੜਾ ਮੈਸਾਂ ਵਾਸਤੇ ਚੋਕਰ ਚਾਹੀਦਾ ਸੀਗਾ, ਉਹ ਇੱਕ ਮੈंने ਸਪੈਸ਼ਲ ਉੱਥੇ ਡਾਕਟਰਾਂ ਨੂੰ ਕਹਿਤਾ ਕਿ ਸਾਨੂੰ ਅਹ, ਡੰਗਰਾਂ ਵਾਸਤੇ ਸਾਨੂੰ ਚਾਹੀਦੀ ਹੈ ਦਵਾਈਆਂ, ਕਿਉਂਕਿ ਹੋ ਸਕਦਾ ਡੰਗਰ ਵੀ ਬਿਮਾਰ ਹੋਣਗੇ ਜੀ ਉਹਦੇ ਵਿੱਚ, ਪਾਣੀ ਦੇ ਵਿੱਚ, ਉਹ ਪਾਣੀ 'ਚ ਖੜੇ ਨੇ, ਉਹਨਾਂ ਦਾ ਪੈਰ ਖਰਾਬ ਹੋ ਸਕਦੇ ਨੇ। ਉਹਨਾਂ ਵਾਸਤੇ ਆਪਾਂ ਦਵਾਈਆਂ ਦਾ ਇੰਤਜ਼ਾਮ ਕਰ ਰਹੇ ਹਾਂ। ਉਹ ਦਵਾਈਆਂ ਵੀ ਅੱਜ ਆ ਰਹੀ ਹੈ। ਇਸੇ ਤਰੀਕੇ ਨਾਲ ਅੱਜ ਸਾਡੇ ਬੰਦੇ ਖਾਣਾ ਵੀ ਬਣਾ ਕੇ ਲੈ ਕੇ ਆ ਰਹੇ ਨੇ, ਨਮਕੀਨ ਔਰ ਮਿੱਠੇ ਚੌਲ ਬਣਾ ਕੇ। ਆਹ ਸਾਰੇ ਘਾਟ ਉੱਥੋਂ ਤੋਂ ਲੈ ਕੇ ਸਾਰੇ ਘਾਟਾਂ ਦੇ ਵਿੱਚ ਉੱਤੇ ਉਹ ਆਪਣਾ ਆਪਣਾ ਖਾਣਾ ਤਕਸੀਮ ਕਰਨਗੇ। ਇਸੇ ਤਰੀਕੇ ਨਾਲ ਸਾਡੀ ਹੋਰ ਗੱਡੀਆਂ ਰਾਸ਼ਨ ਦੀ ਭਰ ਕੇ ਆ ਰਹੀ ਹੈ। ਲੇਕਿਨ ਉਹ ਹੁੰਦਾ ਕੀ ਹੈ ਕਿ ਜਦ ਰਾਸ਼ਨ ਉਰੇ ਆ ਜਾਂਦਾ ਹੈ ਕਿਸ਼ਤੀਆਂ ਤੋਂ, ਜਦ ਆਪਾਂ ਬੋਟ ਦੇ ਜ਼ਰੀਏ ਆਪਾਂ ਅੱਗੇ ਖਾਣਾ ਪਹੁੰਚਾਉਂਦੇ ਹਾਂ, ਤਾਂ ਬੋਟ ਤਕਰੀਬਨ ਇੱਕ ਡੇਢ ਘੰਟੇ ਦੇ ਵਿੱਚ ਵਾਪਸ ਆਉਂਦੀ ਹੈ।
ਹੂੰ। ਹੂੰ। ਬਿਲਕੁਲ।
ਥੋੜ੍ਹਾ ਜਿਹਾ ਖਾਣਾ ਚਾਰ ਪੰਜ ਘਰਾਂ ਦਾ ਖਾਣਾ ਜਾਂਦਾ ਹੈ। ਕੱਲ ਆਪਾਂ ਘੱਟ ਤੋਂ ਘੱਟ ਦਸ ਪਿੰਡਾਂ ਦੇ ਵਿੱਚ ਜਾ ਕੇ ਖਾਣਾ ਤਕਸੀਮ ਕਰਕੇ ਆਏ ਹਾਂ ਆਪਾਂ।
ਹੂੰ।
ਫਿਰ ਉਹ ਵਿਚਾਰੇ ਅੱਕ ਜਾਂਦੇ ਨੇ, ਕਹਿੰਦੇ ਨੇ ਹੁਣ ਜਲਦੀ ਸਾਨੂੰ ਛੇਤੀ ਭੇਜੋ।
ਹੂੰ।
ਬੰਦੇ ਹੋਰ ਵੀ ਲੱਗੇ ਹੁੰਦੇ ਨੇ ਉਰੇ। ਇਹ ਵਿਚਾਰੇ ਬੋਟ ਵਾਲੇ ਨੇ, ਆਹ ਆਪਣਾ ਸੋਨੂ ਬੰਦਾ ਇੱਕ, ਇਹ ਬਲਵਿੰਦਰ ਸਾਹਿਬ ਨੇ, ਇਹ ਕੱਲ ਪੂਰੇ ਦਿਨ ਸਾਡੇ ਨਾਲ ਰਹੇ ਨੇ ਵਿਚਾਰੇ।
ਹਾਂਜੀ।
ਲੇਕਿਨ ਇਹ ਵੀ ਵਿਚਾਰੇ ਕੀ ਕਰੀਏ, ਫਿਰ ਸਾਰੇ ਲੋਕ ਆ ਕੇ ਕਹਿੰਦੇ ਸਾਨੂੰ ਪਹਿਲਾਂ ਲੈ ਕੇ ਜਾਓ।
ਠੀਕ।
ਇਸ ਕਰਕੇ ਫਿਰ ਆਪਾਂ ਨੇ ਅੱਜ ਵੀ ਇਹਨਾਂ ਨਾਲ ਪਹਿਲਾਂ ਆ ਕੇ ਉਰੇ ਗੱਲ ਕੀਤੀ ਹੈ ਕਿ ਸਾਨੂੰ ਇੱਕ ਬੋਟ ਦਿਓ ਜੀ, ਸਾਡੀ ਗੱਡੀਆਂ ਆ ਰਹੀਆਂ, ਆਪਾਂ ਸਾਰਾ ਰਾਸ਼ਨ ਉਹਨਾਂ ਤੱਕ ਪਹੁੰਚਾਈਏ, ਕਿਉਂਕਿ ਹਾਲੇ ਵੀ ਇਹੋ ਜਿਹੇ ਘਰ ਨੇ, ਇਹੋ ਜਿਹੇ ਪਿੰਡ ਨੇ ਅੱਗੇ ਕਿ ਜਿਨ੍ਹਾਂ ਕੋਲੇ ਕੁਝ ਰਾਸ਼ਨ ਨਹੀਂ ਪਹੁੰਚ ਰਿਹਾ। ਆਪਾਂ ਕ- ਇਹ ਗੱਲ ਤੋਂ ਜ਼ਰੂਰ ਕਹਿ ਰਹੇ ਹਾਂ ਕਿ ਰਾਸ਼ਨ ਵਾਧੂ ਪਹੁੰਚ ਗਿਆ, ਠੀਕ ਹੈ, ਵਾਧੂ ਪਹੁੰਚਿਆ ਹੈ, ਲੇਕਿਨ ਉੱਥੇ ਨਹੀਂ ਪਹੁੰਚਿਆ ਜਿੱਥੇ ਪਹੁੰਚਣਾ ਚਾਹੀਦਾ ਸੀਗਾ।
ਹਾਂ, ਪਰ ਘਰਾਂ 'ਚ ਨਹੀਂ ਪਹੁੰਚ ਰਿਹਾ, ਘਰਾਂ 'ਚ।
ਇਸ ਕਰਕੇ ਮੈਂ ਮੈंने ਸੋਚਿਆ ਆਪੇ ਆਪਦੇ ਆਪ ਨੂੰ ਕਿ ਮੈਂ ਜਾ ਕੇ ਪੱਕਾ ਉੱਥੇ ਹੀ ਰਹਾਂ ਜਾਂ ਮੇਰੀ ਟੀਮ ਉੱਥੇ ਉਰੇ ਰਹੂਗੀ, ਚਾਰ ਦਿਨ ਪੰਜ ਦਿਨ ਹੀ ਮੈਂ ਰਿਹਾ ਕਰੂਗੀ। ਤੋ ਸਾਨੂੰ ਉਰੇ ਲਵੇ ਹੀ ਇੱਕ ਸਾਹਮਣੇ ਕੋਠੀ ਮਿਲੀ ਹੈ, ਉਹ ਕੋਠੀ ਦੇ ਵਿੱਚ ਆਪਾਂ ਸਾਰਾ ਸਮਾਨ ਸਟਾਕ ਕਰਦੇ ਰਵਾਂਗੇ। ਜਿੰਨਾ ਨਾਲ ਦੀ ਨਾਲ ਜਿਹੜੇ ਬੰਦੇ ਲੈ ਕੇ ਆਉਣਗੇ ਸਾਡੇ ਸਾਡੇ ਐਨਜੀਓ ਲੈ ਕੇ ਆਉਣਗੀ, ਉਹਨਾਂ ਦੇ ਨਾਲ ਨਾਲ ਬੰਦੇ ਭੇਜ ਕੇ, ਦੋ ਦੋ ਬੰਦੇ ਭੇਜ ਕੇ, ਬਲਵਿੰਦਰ ਸਾਡਾ ਇੱਕ ਸੋਨੂ ਬਾਈ ਜੀ ਹੈਗੇ ਨੇ, ਉਹਨਾਂ ਦੇ ਨਾਲ ਆਪਾਂ ਭੇਜ ਕੇ ਸਾਰੇ ਪਿੰਡਾਂ ਦੇ ਵਿੱਚ ਉਹ ਰਾਸ਼ਨ ਤਕਸੀਮ ਕਰਾਵਾਂਗੇ ਜੀ।
ਠੀਕ ਹੈ ਜੀ। ਹੋਰ ਕੌਣ ਕੌਣ ਸਾਥੀ ਆਏ ਤੁਹਾਡੇ ਨਾਲ ਜੀ?
ਸਾਡੇ ਨਾਲ ਇਹ ਕਾਰੀ ਆਦਿਲ ਸਾਹਿਬ ਨੇ, ਦੇਖੋ ਕਿੰਨੀ ਦੂਰੋਂ ਆਏ ਨੇ, ਮੁਜ਼ੱਫਰਨਗਰ ਤੋਂ ਆਏ ਨੇ।
ਠੀਕ ਹੈ ਜੀ।
ਇਹਨਾਂ ਦੀ ਗੱਡੀ ਉੱਥੋਂ ਆ ਰਹੀ ਹੈ, ਹਾਲੇ ਰਸਤੇ 'ਚ ਰੁਕੀ ਹੋਈ ਹੈ, ਉਹ ਡਰਾਈਵਰ ਨੂੰ ਨੀਂਦ ਆਉਣ ਲੱਗੀ ਸੀ, ਸੰਗਰੂਰ ਖੜੀ ਹੈ।
ਹਾਂ, ਠੀਕ ਹੈ,
ਇਸੇ ਤਰੀਕੇ ਸੇ ਕਾਰੀ ਮੁਫਤੀ ਅਸਰਾਰ ਸਾਹਿਬ ਨੇ, ਇੱਕ ਆਹ ਵੀਰ ਜੀ ਹਾਜੀ ਜੀ ਆਏ ਨੇ ਉੱਥੋਂ, ਬਹੁਤ ਦੂਰੋਂ ਆਏ ਨੇ ਇਹ ਵੀ, ਕਿ ਇਹ ਖਿਦਮਤ ਆਪਣੀ ਉਰੇ ਦੇਣਗੇ ਜੀ, ਇਹ ਮੁਸਤਕਿਲ ਉਰੇ ਰਹਿਣਗੇ ਤਾਂ ਕਿ ਕਿਸੇ ਬੰਦੇ ਦਾ ਸਮਾਨ ਮਿਸਯੂਜ਼ ਨਾ ਹੋਵੇ, ਉਹਦਾ ਉਹਨੂੰ ਤਰੀਕੇ ਨਾਲ ਰੱਖਿਆ ਜਾਵੇ ਔਰ ਜਿਹੜੇ ਬੰਦੇ ਚਾਹਵਾਨ ਨੇ ਉਹਨਾਂ ਕੋਲੇ ਹੀ ਉਹ ਸਮਾਨ ਪਹੁੰਚੇ।
ਠੀਕ ਹੈ ਜੀ। ਹੂੰ ਹੂੰ
ਔਰ ਸਾਡੀ ਇਹ ਵੀ ਬੇਨਤੀ ਹੈ ਕਿ ਇਹ ਸਾਡੇ ਸਾਰੇ ਭਾਈ ਨੇ ਔਰ ਸਾਡੇ ਦਿਲੋਂ ਇਹੀ ਗੱਲ ਨਿਕਲਦੀ ਹੈ ਕਿ ਸਾਡੇ ਰੱਬ ਨੇ ਕਹਾ ਕਿ ਹਰ ਬੰਦਾ ਫਿਤਰਤ ਇਸਲਾਮ ਤੇ ਪੈਦਾ ਹੁੰਦਾ ਹੈ ਔਰ ਰੱਬ ਹਰ ਬੰਦੇ ਨੂੰ ਇੱਕੋ ਮਾਂ-ਬਾਪ ਤੋਂ ਪੈਦਾ ਕੀਤਾ ਹੈ।
ਹੂੰ ਹੂੰ
ਇਸ ਲਈ ਸਾਡੇ ਸਾਰੇ ਭਾਈ ਭਾਈ ਨੇ, ਆਪਾਂ ਇਹਨਾਂ ਦੇ ਨਾਲ ਮੋਢੇ ਤੇ ਮੋਢਾ ਲਾ ਕੇ ਖੜੇ ਹੋਵਾਂਗੇ ਔਰ ਜਦ ਤੱਕ ਇਹ ਬਹਾਲ ਨਹੀਂ ਹੁੰਦੇ, ਇਹਨਾਂ ਦੀ ਫਸਲਾਂ ਬਹਾਲ ਨਹੀਂ ਹੁੰਦੀ, ਆਪਾਂ ਇਹਨਾਂ ਦੇ ਨਾਲ ਪੂਰਾ ਸਾਥ ਦੇਵਾਂਗੇ ਜੀ।
ਠੀਕ ਹੈ, ਠੀਕ, thank you sir. ਤਾਂ ਸਾਡੇ ਗੁਰੂਆਂ ਨੇ ਸਭੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਸੀ। ਸੋ ਇੱਥੇ ਕੋਈ ਧਰਮ ਨਹੀਂ, ਕੋਈ ਜਾਤ ਨਹੀਂ, ਇੱਥੇ ਸਿਰਫ ਇਨਸਾਨੀਅਤ ਹੈ ਜਾਂ ਸਾਡੀਆਂ ਲੋੜਾਂ ਨੇ। ਸੋ ਵੱਡੀ ਗੱਲ ਇਹ, ਇਹ ਸਾਰੇ ਵੀਰ ਆਏ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਸਾਡੇ ਰਾਤ ਅਸੀਂ ਕਵਰੇਜ ਕਰਨ ਇੱਥੇ ਸਾਡੇ ਨੇੜੇ ਜਿਹੜੇ ਹਰਿਆਣੇ ਤੋਂ ਕੈਂਥਲ ਤੋਂ ਵੀਰ ਆਏ ਸੀ, ਉਹਨਾਂ ਕੋਲੇ ਤਿੰਨ ਚਾਰ ਲੱਖ ਦਾ ਸਮਾਨ ਸੀ। ਉਹ ਭਾਈ ਸਾਹਿਬ ਨੇ ਹੁਣੇ ਗੱਲ ਕੀਤੀ, ਉਹ ਕਹਿੰਦੇ ਵੀ ਸਾਨੂੰ ਕੋਈ ਥਾਂ ਨਹੀਂ ਲੱਭਦੀ ਪਈ ਜਿੱਥੇ ਅਸੀਂ ਰਾਸ਼ਨ ਲਾਉਣਾ, ਅੱਗੋਂ ਸਾਨੂੰ ਢੁਕਵਾਂ ਕੋਈ ਥਾਂ ਨਹੀਂ ਲੱਭਦੀ ਪਈ, ਲੋਕੇਸ਼ਨ ਨਹੀਂ ਲੱਭਦੀ ਪਈ। ਤਿੰਨ ਚਾਰ ਲੱਖ ਦਾ ਕੈਂਥਲ ਤੋਂ ਕਰੀਬ ਸਾਢੇ ਚਾਰ ਸੌ ਪੰਜ ਕਿਲੋਮੀਟਰ ਪੰਜ ਸੌ ਕਿਲੋਮੀਟਰ ਸਫ਼ਰ ਕਰਕੇ ਆਏ ਆ। ਤਾਂ ਇੱਥੇ ਜਿਹੜਾ ਇਹ ਗੱਲ ਵੱਖਰੀ ਹੈ ਕਿ ਇਹ ਨੈਗੇਟਿਵਿਟੀ ਜਾ ਰਹੀ ਹੈ ਬਾਹਰ ਕਿ ਸਮਾਨ ਸਾਡੇ ਤੱਕ ਨਹੀਂ ਪਹੁੰਚ ਰਿਹਾ ਜਾਂ ਲੁੱਟ ਖੋਹ ਹੋ ਰਹੀ ਹੈ, ਪਰ ਉਹਦੇ ਵਿੱਚ ਵੱਡਾ ਵੱਡੀ ਗੱਲ ਇਹ ਆ ਕਿ ਰਾਹਤ ਸਮੱਗਰੀ ਸਾਡੇ ਇਲਾਕੇ 'ਚ ਲੋੜਵੰਦ ਪਰਿਵਾਰਾਂ ਤੱਕ ਇੰਨੇ ਵੱਡੇ ਤੇ ਪੱਧਰ ਤੇ ਪਹੁੰਚੀ, ਤਾਂ ਬੜੀ ਸਾਡੇ ਵਾਸਤੇ ਇੱਕ ਪ੍ਰੇਰਨਾ ਸਰੋਤ ਵੀ ਹੈਗੀ। ਔਰ ਸਾਡੇ ਵਾਸਤੇ ਕੀ ਵੀ ਜਿਹੜਾ ਅਸੀਂ ਹੋਕਾ ਦਿੰਦੇ ਹਾਂ, ਖਾਸ ਤੌਰ ਤੇ ਕਿਸਾਨ ਜਥੇਬੰਦੀਆਂ ਦੀ ਅਕਸਰ ਮੈਂ ਗੱਲ ਕਰਦਾ, ਕੋਈ ਕਿਸਾਨ ਜਥੇਬੰਦੀ ਨਹੀਂ ਹੈਗੀ, ਕੋਈ ਧਰਮ ਨਹੀਂ, ਕੋਈ ਜਾਤ ਨਹੀਂ ਇੱਥੇ, ਕੋਈ ਧਾਰਮਿਕ ਟਕਸਾਲਾਂ ਸੰਪਰਦਾਵਾਂ, ਕੋਈ ਮਹਾਂਪੁਰਖ ਸੰਤ ਮਹਾਂਪੁਰਖ ਨਹੀਂਗਾ ਜਿਨ੍ਹਾਂ ਨੇ ਇੱਥੇ ਮੇਰੇ ਖਿਆਲ 'ਚ ਪੂਰੇ ਵਰਲਡ ਦੇ ਵਿੱਚ ਜਿਨ੍ਹਾਂ ਨੇ ਯੋਗਦਾਨ ਨਹੀਂ ਪਾਇਆ। ਪੂਰੇ ਐਨ ਆਰ ਆਈ ਵੀਰ ਸਾਡੇ, ਪੂਰਾ ਸੰਸਾਰ, ਪੂਰਾ ਪੰਜਾਬ, ਪੂਰੀਆਂ ਪੰਜਾਬ ਜਿਹੜੀਆਂ ਆਪਣੇ ਭਾਰਤੀ ਸਟੇਟਾਂ ਉਹ ਇਸ ਹੜ੍ਹ ਪ੍ਰਭਾਵਿਤ ਇਲਾਕੇ 'ਚ ਪਹੁੰਚ ਰਹੀਆਂ ਨੇ। ਸੋ ਇਹ ਨੈਗੇਟਿਵਿਟੀ ਮੇਰੇ ਖਿਆਲ 'ਚ ਜ਼ਿਆਦਾ ਨਾ ਇਸ ਛੱਲ ਗਏ, ਸਭ ਕੁਝ ਹੋ ਰਿਹਾ, ਵਧੀਆ ਹੋ ਰਿਹਾ। ਹਾਂ, ਸਰਕਾਰਾਂ ਨੂੰ ਸਵਾਲ ਹੈਗੇ ਆ ਸਾਡੇ, ਲਗਾਤਾਰ ਰਹਿਣਗੇ। ਸੋ ਭੈਣ ਜੀ ਆਏ, ਇਹਨਾਂ ਦਾ ਸਾਰਿਆਂ ਦਾ ਧੰਨਵਾਦ, ਜਿਹੜੇ ਵੀਰ ਆਏ ਇਹਨਾਂ ਦਾ ਵੀ ਧੰਨਵਾਦ। ਸੋ ਆਪਾਂ ਗੱਲਬਾਤ ਕਰ ਰਹੇ ਨੇ ਭੈਣ ਜੀ, ਤੁਸੀਂ ਇੱਥੇ ਪਹੁੰਚੇ, ਤੁਹਾਡਾ ਬਹੁਤ ਬਹੁਤ, ਕਿਉਂਕਿ ਅਸੀਂ ਇਥੋਂ ਲੋਕਲ ਹੀ ਹਾਂ ਸਾਰੇ ਵੀਰ, ਤੁਸੀਂ ਪਹੁੰਚੇ, ਧੰਨਵਾਦ। ਤੇ ਨਾਂ ਦੱਸ ਦਿਓ ਤੇ ਫਤਿਹ ਬੁਲਾ ਕੇ ਤਾਂ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਐਸ਼ਲੀਨ ਤੇ ਮੈਂ ਆਈ ਹੋਈ ਹਾਂ ਅੰਮ੍ਰਿਤਸਰ ਤੋਂ। ਮੈਂ ਦੋ ਦਿਨ ਪਹਿਲਾਂ ਵੀ ਆਈ ਸੀਗੀ ਇੱਥੇ। ਮੈਂ ਲੇਡੀਜ਼ ਦਾ ਕੁਝ ਸਮਾਨ ਲੈ ਕੇ ਆਈ ਸੀ ਕਿ ਜਿਹਦੀ ਜ਼ਰੂਰਤ ਹੈਗੀ ਇੱਥੇ ਲੇਡੀਜ਼ ਨੂੰ। ਪਲੱਸ ਮੈਂ ਨਾਲ ਇਹ ਵੀ ਦੇਖ ਕੇ ਗਈ ਸੀਗੀ ਕਿ ਦੋ ਚਾਰ ਚੀਜ਼ਾਂ ਹੋਰ, ਜਿੱਦਾਂ ਕਿ ਦਸ ਦਸ ਦਿਨ ਤੋਂ ਲੋਕਾਂ ਦੇ ਜਿਹੜੇ ਕੱਪੜੇ ਅਹ, ਹੜ੍ਹਾਂ 'ਚ ਵਹਿ ਚੁੱਕੇ ਆ ਨਾਲ ਹੀ, ਉਹਨਾਂ ਨੂੰ ਕੱਪੜਿਆਂ ਦੀ ਬਹੁਤ ਜ਼ਿਆਦਾ ਲੋੜ ਸੀਗੀ। ਕੁਝ ਕੱਪੜੇ ਲੈ ਕੇ ਆਈ ਹਾਂ, ਕੁਝ ਕੱਪੜੇ ਧੋਣ ਵਾਲੇ ਸਾਬਣ ਹੋ ਗਏ ਜਿਨ੍ਹਾਂ ਦੀ ਉਹਨਾਂ ਨੂੰ ਲੋੜ ਹੈਗੀ ਆ, ਤੇ ਹੋਰ ਛੋਟੀਆਂ-ਛੋਟੀਆਂ ਦੋ ਚਾਰ ਚੀਜ਼ਾਂ ਹੋਰ ਨੇ ਲੇਡੀਜ਼ ਦੀਆਂ ਜਿਹੜੀਆਂ ਮੈਂ ਨਾਲ ਲੈ ਕੇ ਆਈ ਹੋਈ ਹਾਂ, ਜਿਹਦੀ ਜ਼ਰੂਰਤ ਹੈ ਇਸ ਟਾਈਮ ਤੇ ਬਹੁਤ ਜ਼ਿਆਦਾ।
ਠੀਕ ਹੈ ਜੀ। ਕਦੇ ਪਹਿਲਾਂ ਵੀ ਇਸ ਤਰ੍ਹਾਂ ਦੇ ਹਾਲਾਤ ਵੇਖੇ ਆ ਤੁਸੀਂ, ਸਾਹਮਣਾ ਕੀਤਾ ਜਾਂ ਤੁਹਾਡੇ ਧਿਆਨ 'ਚ ਕਿ ਪਹਿਲੀ ਵਾਰ ਤੁਸੀਂ ਇਹਨਾਂ ਹਾਲਾਤਾਂ ਦੇ ਵਿੱਚ ਆਏ?
ਮੈਂ ਤੇਈ ਦੇ ਵਿੱਚ ਵੀ ਥੋੜਾ ਜਿਹਾ ਪਿੱਛੇ ਜੇ ਹੋਇਆ ਸੀ, ਉਦੋਂ ਵੀ ਮੈਂ ਅਹ, ਸੀਗੀ ਨਾਲ ਹੀ, ਤੇ ਬਾਕੀ ਲੋਕਡਾਊਨ ਵਗੈਰਾ ਦਾ ਆਪਾਂ ਸਭ ਨੇ ਦੇਖਿਆ ਹੋਇਆ। ਉਹ ਚੀਜ਼ਾਂ ਤੇ ਚਲੋ ਹੈਗੀਆਂ ਸੀਗਾ, ਉਦੋਂ ਵੀ ਬਹੁਤ ਸੇਵਾ ਜਿੰਨੀ ਹੋ ਸਕਦੀ ਸੀ ਉਦੋਂ ਵੀ ਕੀਤੀ ਹੈ, ਤੇ ਹੁਣ ਵੀ ਪਹੁੰਚੇ ਹਾਂ ਇੱਥੇ ਜੀ ਸੇਵਾ ਕਰਨ ਲਈ।
ਵੈਸੇ ਸਟੱਡੀ ਕਰ ਰਹੇ ਹੋ, ਕੀ ਕਰ ਰਹੇ ਹੋ?
ਸਟੱਡੀ ਮੇਰੀ ਕੰਪਲੀਟ ਹੋ ਗਈ ਹੈ ਜੀ। ਹਾਂਜੀ ਹਾਂਜੀ।
ਤੇ ਨਿਰੰਤਰ ਸੇਵਾ ਰਹੂਗੀ ਜੀ ਹੁਣ ਇਸ ਤਰ੍ਹਾਂ ਚੱਲਦੇ ਰਹੋ?
ਹਾਂਜੀ ਹਾਂਜੀ, ਜਿੰਨੀ ਦੇਰ ਤੱਕ, ਜਿੰਨੇ ਜਿੰਨੇ ਵੀ ਟਾਈਮ ਤੱਕ ਲੋੜ ਪਊਗੀ ਇੱਥੇ ਆਪਾਂ ਸੇਵਾ ਕਰਾਂਗੇ, ਡਟ ਕੇ ਸੇਵਾ ਕਰਾਂਗੇ।
ਹਾਂ, ਠੀਕ ਹੈ, thank you ਜੀ। ਅਹ ਸੋ ਸਾਰੇ ਵੀਰਾਂ ਦਾ ਧੰਨਵਾਦ, ਸਰਦਾਰ ਜਗਮੀਤ ਸਿੰਘ ਦਾ ਧੰਨਵਾਦ, ਪੂਰੀ ਟੀਮ ਦਾ ਧੰਨਵਾਦ। ਪੂਰੇ ਇਲਾਕੇ ਦੇ ਵਿੱਚ ਕਹਿ ਸਕਦੇ ਹਾਂ ਕੋਈ ਇਹੋ ਜਿਹਾ ਸਪੋਟ ਨਹੀਂ ਹੈਗਾ ਜਿੱਥੇ ਅਹ, ਕੋਈ ਅਹ, ਆਪਣੀ ਕਹਿ ਸਕਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਕਾਲੀ ਦਲ ਵਾਰਸ ਵੱਲੋਂ ਔਰ ਵੱਖ-ਵੱਖ ਯੂਨਾਈਟਿਡ ਸਿੱਖ, ਅਹ, ਮੇਰੇ ਖਿਆਲ ਚ ਖਾਲਸਾ ਏਡ ਵੀ ਆਪਣੇ ਇਲਾਕੇ 'ਚ ਕੋਈ ਸੇਵਾਵਾਂ ਕਰ ਰਹੇ ਆ, ਖਾਲਸਾ ਏਡ ਵੀ ਮੇਰੇ ਖਿਆਲ 'ਚ ਕਰ ਰਿਹਾ ਥੋੜਾ ਬੜਾ। ਤਾਂ ਕੋਈ ਕਿਸ ਤਰ੍ਹਾਂ ਕੋਈ ਕਿਸ ਤਰ੍ਹਾਂ ਆਪਣਾ ਮਦਦ ਕਰ ਰਿਹਾ, ਵੱਡੇ ਪੱਧਰ ਤੇ ਮਦਦ ਕਰ ਰਹੇ ਹੈਗੇ ਆ। ਇੱਕ ਵਾਰੀ ਤੁਹਾਨੂੰ ਹਾਲਾਤ ਪਿੱਛੇ ਦਿਖਾ ਦਿੰਦੇ, ਫਿਰ ਆਪਾਂ ਸਮਾਪਤ ਕਰਦੇ ਹਾਂ। ਤੁਸੀਂ ਇੱਥੇ ਦੇਖ ਸਕਦੇ ਹੋ ਪਿੱਛੇ ਜਾਂ ਜੋ ਵੀ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ। ਅਗਨਬੋਟਾਂ ਨੇ, ਇਹਨਾਂ ਦੇ ਅਗਨਬੋਟਾਂ ਦੇ ਜ਼ਰੀਏ ਅਹ, ਜਿਹੜਾ ਕਿਸ਼ਤੀਆਂ ਦੇ ਜ਼ਰੀਏ ਜਿਹੜਾ ਇਸ ਵੱਡੇ ਇਲਾਕੇ ਦੇ ਵਿੱਚ ਅਹ, ਜਿਹੜਾ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ। ਆਇਓ ਮਾੜਾ ਜਿਹਾ ਸਿੰਘ, ਆਇਓ ਮਾੜਾ ਜਿਹਾ। ਤਾਂ ਵੱਡੇ ਪੱਧਰ ਤੇ ਇਹਨਾਂ ਇਲਾਕਿਆਂ ਦੇ ਵਿੱਚ ਸਾਹਮਣੇ ਤੁਸੀਂ ਘਰ ਦੇਖ ਸਕਦੇ ਹੋ, ਰਿਹਾਇਸ਼ਾਂ ਦੇਖ ਸਕਦੇ ਹੋ, ਇਹਨਾਂ ਦੇ ਵਿੱਚ ਅਗਨਬੋਟਾਂ ਦੇ ਜ਼ਰੀਏ ਜਿਹੜਾ ਰਾਸ਼ਨ। ਇਹ ਕਿਹੜੇ ਕਿਹੜੇ ਪਿੰਡ ਦੀ ਇੱਥੋਂ ਲੋਕੇਸ਼ਨ ਤੁਸੀਂ ਫੇਸ ਕਰਦੇ ਹੋ?
ਅਸੀਂ ਹੀਰਾ ਘਰ ਆ, ਲਿਆ ਲਵੇਰਾ ਤੱਕ ਵੀ ਕੁਛ ਘਰ ਜਿਹੜੇ ਸਾਡੇ ਜਿੱਥੋਂ ਤੱਕ ਵੋਟ ਪਹੁੰਚਦੀ ਆ, ਬੰਡਾਲਾ, ਰੁਕਣੇ ਵਾਲੇ ਦਾ ਏਰੀਆ, ਕਾਲੇ ਕਿਸ਼ਨ ਸਿੰਘ ਵਾਲੀ, ਕਾਲੇ ਕੇ ਥਾੜ, ਜੱਲੋ ਕੇ, ਸਾਰਿਆਂ ਪਿੰਡਾਂ ਦੇ ਵਿੱਚ ਸਾਡੇ ਕੋਲੇ ਤਕਰੀਬਨ ਵੋਟਾਂ ਦੀ ਥੋੜੀ ਜੀ ਘਾਟ ਕਰਕੇ ਨਾ ਥੋੜਾ ਟਾਈਮ ਲੱਗਦਾ।
ਕਾਲੇ ਹਾਂ, ਟਾਈਮ ਅੱਗੇ ਬਹੁਤ ਲੱਗਦਾ।
ਹਾਂਜੀ ਹਾਂਜੀ, ਕਿਉਂਕਿ ਦੂਰ ਦਾ ਏਰੀਆ ਤੋਂ ਘੱਟੋ ਘੱਟ ਪੰਜ ਛੇ ਕਿਲੋਮੀਟਰ ਬਣ ਜਾਂਦਾ ਜੀ। ਪਾਣੀ ਦੇ ਵਿੱਚ ਜਾਣਾ, ਫਿਰ ਫਿਰ ਆਉਣਾ। ਤੇ ਬਾਕੀ ਨਿਰੰਤਰ ਸੇਵਾ ਜਿਹੜੀਆਂ ਸਿੱਖ ਜਥੇਬੰਦੀਆਂ, ਹੋਰ ਮੁਸਲਮ ਭਾਈਚਾਰਾ, ਸਾਰੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਇੱਥੇ ਲਗਾਤਾਰ ਸੇਵਾ ਲੈ ਕੇ ਪਹੁੰਚ ਰਹੇ ਆ, ਰਸਤਾਂ ਦੀ, ਖਾਣੇ ਦੀ, ਪਸ਼ੂਆਂ ਦਾ ਅਚਾਰ, ਫੀਡ, ਚੋਕਰ ਵਗੈਰਾ ਸਭ ਕੁਝ ਘਰ ਘਰ ਪਹੁੰਚਾ ਰਹੇ ਆ ਜੀ।
ਠੀਕ ਹੈ ਜੀ।
ਸਾਡੇ ਕੋਲੇ ਹੱਥ ਵਾਲੀ ਬੋਟ ਆ ਜੀ, ਅਸੀਂ ਚੱਪੂਆਣਾ ਲੈ ਕੇ ਜਾਂਦੇ ਹਾਂ, ਲੋਕਲ ਲੋਕਲ ਜਿਹੜੇ ਘਰ ਉੱਥੇ ਅਸੀਂ ਹੱਥ ਵਾਲੀਆਂ ਦੇ ਕੇ ਆਉਣੇ ਆ।
ਠੀਕ ਹੈ ਜੀ।
ਤੇ ਦੂਰ ਸਾਡੇ ਅਗਨ ਬੋਟ ਜਾ ਰਹੇ ਜੀ।
ਠੀਕ ਹੈ, ਇਹ ਤਿੰਨੋਂ ਚੱਲ ਰਹੇ ਜੀ ਫਿਲਹਾਲ ਚੱਲ ਰਹੇ?
ਹਾਂਜੀ ਹਾਂਜੀ, ਬਿਲਕੁਲ ਚੱਲ ਰਿਹਾ ਜੀ, ਨਿਰੰਤਰ ਚੱਲ ਰਿਹਾ।
ਹਾਂ, ਠੀਕ ਹੈ। ਮਤਲਬ ਹਰੇਕ ਤਰ੍ਹਾਂ ਦੀ ਜਿਹੜੀ ਅੰਦਰ ਸੇਵਾ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਬਿਲਕੁਲ।
ਤੇ ਕੋਈ ਮਤਲਬ ਕਿਸ ਤਰ੍ਹਾਂ ਦਾ ਕੋਈ ਅੰਦਰ ਮੁਸ਼ਕਲ ਤਾਂ ਨਹੀਂ ਹੈ ਜੀ? ਮੰਨ ਲਓ ਵੀ ਜਿਵੇਂ ਘਰ ਦੇ ਘਰਾਂ ਦੇ ਵਿੱਚ ਲੋਕ ਨੇ, ਕੋਈ ਪਸ਼ੂ?
ਘਰਾਂ ਦੇ ਵਿੱਚ ਜਿਨ੍ਹਾਂ ਦੇ, ਹਾਂਜੀ, ਪਸ਼ੂਆਂ ਨੂੰ ਕੋ ਥੋੜਾ ਜਿਹਾ ਹੈਗਾ ਜੀ, ਜਿਨ੍ਹਾਂ ਦੇ ਪਸ਼ੂ ਪਾਣੀ 'ਚ ਖੜੇ ਆ, ਉਹਨਾਂ ਦੇ ਪੈਰ ਪੂਰ ਖਰਾਬ ਹੋ ਗਏ ਕਈਆਂ ਦੇ, ਉਹਨਾਂ ਨੂੰ ਦਵਾਈ ਦੀ ਜ਼ਰੂਰਤ ਆ।
ਹੂੰ
ਤੇ ਦੂਸਰਾ ਚਾਰੇ ਦਾ ਥੋੜਾ ਜਿਹਾ ਫੀਡ ਵਗੈਰਾ ਦੀ ਜ਼ਿਆਦਾ ਜ਼ਰੂਰਤ ਆ ਜੀ।
ਹਾਂ, ਉਹ ਪਹੁੰਚਾਉਣਾ ਵੀ ਔਖਾ ਹੋ ਜਾਂਦਾ ਜੀ ਘਰਾਂ 'ਚ।
ਹਾਂਜੀ ਹਾਂ ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਨਾਂ ਕੀ ਬਾਈ ਜੀ ਆਪਣਾ?
ਮੇਰਾ ਗੁਰਭੇਜ ਸਿੰਘ ਜੀ, ਪਿੰਡ ਇਹੋ ਹੀ ਆ, ਹਾਂਜੀ, ਬਸਤੀ ਕਿਸ਼ਨ ਸਿੰਘ ਵਾਲੇ।
ਪਿੰਡ ਇਹੀ ਹੈ ਜੀ? ਰੁਕਣੇ ਰੁਕਣੇ ਵਾਲੇ, ਬਸਤੀ ਕਿਸ਼ਨ ਸਿੰਘ ਵਾਲੇ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ ਹੁਣਾਂ ਦਾ। ਇਹ ਜਿਹੜੀ ਲਗਾਤਾਰ ਜਿਹੜੀ ਸੇਵਾ ਹੈ, ਇਹ ਨਾ ਅਗਨ ਬੋਟਾਂ ਦੇ ਜ- ਅਹ ਰਹੀ ਅਹ ਬੇੜੀਆਂ ਦੇ ਰਾਹੀਂ ਪਹੁੰਚਾਇਆ ਜਾਂਦਾ। ਇੱਕ ਵਾਰੀ ਤੁਹਾਨੂੰ ਪਿੱਛੇ ਵਿਖਾ ਦਿੰਦੇ ਆ। ਗੁਰੂ ਮਹਾਰਾਜ ਦੀ ਬੜੀ ਵੱਡੀ ਕਿਰਪਾ, ਤੁਸੀਂ ਦੇਖ ਸਕਦੇ ਹੋ ਇੱਧਰ ਰਾਸ਼ਨ ਦੀ ਕੋਈ ਕਮੀ ਨਹੀਂ। ਸਾਡੀ ਨੀਅਤ ਦੇ ਵਿੱਚ ਕਮੀ ਜ਼ਰੂਰ ਹੋ ਸਕਦੀ ਹੈ। ਇੱਧਰ ਤੁਸੀਂ ਦੇਖ ਸਕਦੇ ਹੋ, ਪਿੱਛੇ ਆਜੋ ਬਾਈ ਜੀ, ਸਟੋਰ ਤੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਤਾਂ ਸਿਰਫ ਕਮੀ ਕਿਤੇ ਨਾ ਕਿਤੇ ਅਹ, ਅਸੀਂ ਉਹਨਾਂ ਲੋਕਾਂ ਨੂੰ ਵੀ ਕਵਾਂਗੇ ਕਿ ਥੋੜਾ ਜਿਹਾ ਸਬਰ ਜ਼ਰੂਰ ਤੁਸੀਂ ਰੱਖ ਲਓ। ਇੱਧਰ ਤੁਸੀਂ ਦੇਖ ਸਕਦੇ ਹੋ, ਮੇਰੇ ਖਿਆਲ 'ਚ ਵੱਡੀ ਤੋਂ ਵੱਡੀ ਚੀਜ਼, ਛੋਟੀ ਤੋਂ ਛੋਟੀ ਚੀਜ਼ ਜਿਹੜੀ ਇੱਥੇ ਮੌਜੂਦ ਆ। ਤਾਂ ਵੱਡੀ ਗੱਲ ਹੈਗੀ ਕਿ ਆਪਾਂ ਪਿਛਲੇ ਬੰਨੇ ਚਲੇ ਜਾਈਏ, ਇੱਧਰ ਰਸਤਾ ਨਹੀਂ ਹੈ। ਸੋ ਵੱਡੀ ਗੱਲ ਹੈ ਕਿ ਸਾਨੂੰ ਕਿਤੇ ਨਾ ਕਿਤੇ ਸਬਰ ਵੀ ਰੱਖਣਾ ਪਊ, ਸੰਤੋਖ ਵੀ ਰੱਖਣਾ ਪਊਗਾ। ਤਾਂ ਤੁਸੀਂ ਇੱਧਰ ਦੇਖ ਸਕਦੇ ਹੋ ਪਿੱਛੇ ਜੋ ਅਗਨ ਬੂਟਾ ਤਾਜ਼ਾ ਪੱਠੇ ਆ ਰਹੇ ਆ, ਤਾਜ਼ਾ ਪੱਠੇ ਕੁਤਰ ਕੇ ਮੰਡੀ ਦੇ ਵਿੱਚੋਂ, ਕਿਉਂਕਿ ਅੱਗੇ ਪ- ਅਹ ਜਗ੍ਹਾ ਦੀ ਪ੍ਰੋਬਲਮ ਹੈ, ਜਲ ਜਾਣੇ ਔਖੇ ਆ। ਤਾਜ਼ੇ ਪੱਠੇ ਆ ਕੇ, ਕੋਈ ਚਰੀ ਮੱਕੀ ਸੀ, ਪੱਠੇ ਲਿਆ ਕੇ ਤੇ ਅੱਗੇ ਕੁਤਰ ਕੇ ਟੋਕੇ ਦੇ ਨਾਲ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਰਾਤ ਦੇ ਨੌਂ ਵਜੇ ਸੀ ਅਸੀਂ ਇੱਥੋਂ ਲੰਘੇ ਸੀ। ਸੋ ਇਹੋ ਜਿਹਾ ਜਜ਼ਬਾ ਸਾਡੇ ਨੌਜਵਾਨਾਂ 'ਚ, ਸਾਡੇ ਪੰਜਾ- ਪੰਜਾਬੀ ਭਰਾਵਾਂ 'ਚ। ਸੋ ਕਿਸੇ ਤਰ੍ਹਾਂ ਦੀ ਕਮੀ ਨਹੀਂ ਹੈਗੀ। ਤੁਸੀਂ ਪਿੱਛੇ ਵੀ ਦੇਖ ਸਕਦੇ ਹੋ, ਲੰਗਰ ਪਾਣੀ ਵੀ ਚੱਲ ਰਿਹਾ, ਹਰੇਕ ਤਰ੍ਹਾਂ ਦੀ ਰਸਦ ਇੱਥੇ ਪਹੁੰਚ ਰਹੀ ਹੈਗੀ ਹੈ। ਔਰ ਬਾਈ ਜੀ ਹੁਣ ਪੱਕਾ ਲੰਗਰ ਵੀ ਲਾਇਆ ਹੋਇਆ ਇੱਥੋਂ ਜਿਹੜੇ ਅਹ, ਜਿਹੜੇ ਸਿੰਘ ਨੇ। ਸੋ ਵੱਡੇ ਪੱਧਰ ਤੇ ਰਾਹਤ ਸਮੱਗਰੀ ਪਹੁੰਚ ਰਹੀ ਹੈ, ਕਿਸੇ ਗੱਲ ਦੀ ਕਮੀ ਨਹੀਂ ਹੈਗੀ। ਤਸਵੀਰਾਂ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ। ਅਗਨ ਬੋਟਾਂ ਦੇ ਜ਼ਰੀਏ ਅੱਗੇ ਜਿਹੜਾ ਰਾਸ਼ਨ ਜਾਣ ਦੀ, ਜਿਹੜੀ ਅੱਗੇ ਰਸਤੇ ਜਾਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਜਿਹੜਾ ਸਾਡਾ ਚੈਨਲ Sadi Dharti Sade Lok, ਉਸ ਨੂੰ ਜਰੂਰ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।